ਹਰ ਪ੍ਰਕਾਰ ਦੇ ਐਲ ਈ ਡੀ ਬਲਬ ਨੌ ਵਾਟ, ਬਾਰਾਂ ਵਾਟ, ਪੰਦਰਾਂ ਵਾਟ, ਅਠਾਰਾਂ ਵਾਟ, ਚੌਵੀ ਵਾਟ, ਤੀਹ ਵਾਟ, ਚਾਲੀ ਵਾਟ, ਪੰਜਾਹ ਵਾਟ ਅਤੇ ਲੈ ਵਧੀਆ ਕੁਆਲਿਟੀ ਦੀਆਂ ਲਾਈਟਾਂ ਅਤੇ ਫਲੱਡ ਲਾਈਟਾਂ ਲੈਣ ਲਈ ਅੱਜ ਹੀ ਲੈਣ ਲਈ ਮਿਲੋ ਮਾਨ ਇਲੈਕਟ੍ਰੋ ਬੁਢਲਾਡਾ। ਸੰਪਰਕ ਨੰਬਰ ਨੜਿਨਵੇਂ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਘੁਮਿਆਰਾਂ ਵਾਲੀ ਗਲੀ ਵਿੱਚ, ਚੁੰਗੀ ਵਾਲੀ ਗਲੀ ਦੇ ਵਿੱਚ ਮਾਨ electro. Dish T V dish, dish T V dish, dish T V Zing box rate ਪੰਦਰਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ, ਪੰਦਰਾਂ ਸੌ ਰੁਪਏ ਚਾਰ ਸਾਲ ਫ੍ਰੀ। ਪੰਜਾਬੀ ਚੈਨਲ ਸਾਰੇ, ਸਟਾਰ ਸਭ, ਸੋਨੀਪਾਲ ਜੀ ਅਨਮੋਲ ਰਿਸ਼ਤੇ, ਹਿੰਦੀ ਪੰਜਾਬੀ ਖਬਰਾਂ, ਗੁਰਬਾਣੀ ਲਾਈਫ, ਪੰਜਾਬੀ ਗਾਣੇ, ਪੰਜਾਬੀ ਫਿਲਮਾਂ ਅਤੇ ਪੰਜਾਬੀ ਨਾਟਕ ਅਤੇ ਆਦਿ ਚੈਨਲ ਅਤੇ ਮਨਪਸੰਦ ਚੈਨਲ ਵੀ ਐਡ ਕਰਵਾ ਸਕਦੇ ਹੋ। ਅਲੱਗ ਪੈਸੇ ਪਾ ਕੇ ਮਨਪਸੰਦ ਦਾ ਚੈਨਲ ਵੀ ਐਡ ਕਰਵਾਓ ਅਤੇ dish T V Zing box Zing box rate ਪੰਦਰਾਂ ਸੌ ਰੁਪਏ, ਚਾਰ ਸਾਲ ਫ੍ਰੀ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਾਈਕਲ ਵਾਲਾ, ਨੇੜੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਚੁੰਗੀ ਵਾਲੀ ਗਲੀ, ਬੱਸ ਸਟੈਂਡ ਘੁਮਿਆਰਾਂ ਵਾਲੀ ਗਲੀ ਵਿੱਚ, ਡਾਕਟਰ ਅੰਬੇਦਕਰ ਪੁੱਤੇ ਬਿਲਕੁਲ ਨੇੜੇ। ਸੰਪਰਕ ਨੰਬਰ ਹੈ ਨੜਿਨਵੇਂ ਇੱਕ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਹਰ ਹਰ ਪ੍ਰਕਾਰ ਦੀ ਆਈਟਮ ਬਾਜ਼ਾਰ ਨੂੰ ਸਸਤੇ ਰੇਟ, ਵਧੀਆ ਕੁਆਲਿਟੀ ਦੀ, ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ ਤੋਂ।